ਦਿਨ ਦਿਹਾੜੇ ਘਰ 'ਚ ਵੱਡੀ ਵਾਰਦਾਤ।
ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ।
ਕੰਧ ਟੱਪ ਘਰ ਵੜੇ ਚੋਰ,
ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ, ਜੋ ਪ- ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ।
ਕਰ ਗਏ ਕਾਂਡ। ਪੂਰੀ ਵਾਰਦਾਤ ਸੀਸੀਟੀਵੀ 'ਚ ਕੈਦ।
ਦੋ ਜੈਂਟਸ ਨੇ, ਇੱਕ ਲੇਡੀਜ਼ ਹੈ ਜੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਵੀ ਉਹ ਬੀੜੀਆਂ ਪੀ ਰਹੀ ਹੈ।
ਕੀ ਘਰ ਦੇ ਭੇਤੀ ਨੇ ਕਰਵਾਇਆ ਕਾਰਾ?
ਇਹ ਮੈਨੂੰ ਜੋ ਸਾਹਮਣੇ ਸਾਹਮ- ਲ- ਲੱਗ ਰਿਹਾ ਪ੍ਰੀਮੀਅਰ, ਇੱਕ ਭੇਤੀ ਦਾ ਕੰਮ ਹੈ।
ਜੀ ਹਾਂ, ਚਿੱਟੇ ਦਿਨ ਘਰ 'ਚ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਪੀੜਤ ਇਹ ਪਰਿਵਾਰ ਕਿਸੇ ਕੰਮ ਦੇ ਲਈ ਘਰੋਂ ਬਾਹਰ ਗਿਆ ਸੀ। ਉਸ ਤੋਂ ਥੋੜ੍ਹੇ ਸਮੇਂ ਬਾਅਦ ਮਹਿਲਾ ਸਮੇਤ ਤਿੰਨ ਚੋਰਾਂ ਵੱਲੋਂ ਇਸ ਪਰਿਵਾਰ ਦੇ ਘਰ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੰਧ ਟੱਪ ਚੋਰ ਘਰ 'ਚ ਦਾਖਲ ਹੋਇਆ ਹੈ ਤੇ ਉਸ ਵੱਲੋਂ ਤਸੱਲੀ ਨਾਲ ਘਰ ਦੀ ਫਰੋਲਾ ਫਰਾਲੀ ਕੀਤੀ ਗਈ ਹੈ ਅਤੇ ਘਰ 'ਚ ਪਿਆ ਗਹਿਣਾ ਗੱਟਾ ਤੇ ਹੋਰ ਨਗਦੀ ਚੁੱਕ ਮੌਕੇ ਤੋਂ ਫਰਾਰ ਹੋ ਗਏ। ਚੋਰੀ ਦੀ ਇਸ ਵਾਰਦਾਤ ਦੀ ਆਲੇ ਦੁਆਲੇ ਭਿਣਕ ਤੱਕ ਨਹੀਂ ਲੱਗਣ ਦਿੱਤੀ। ਚੋਰਾਂ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ।
ਕੋਈ ਇੱਕ ਵੱਜ ਕੇ ਪੰਜ ਮਿੰਟ ਘੱਟ ਇੱਕ ਤੇ ਅਸੀਂ ਚੱਲੇ ਹਾਂ ਅਤੇ ਜਾਣ ਤੋਂ ਬਾਅਦ ਵੀ ਮਤਲਬ ਇਹ ਇੱਕ ਵੱਜ ਕੇ ਤੇ ਤਿੰਨ ਮਿੰਟ ਦੇ ਮਤਲਬ ਬੰਦੇ ਜਿਹੜੇ ਕੰਧ ਟੱਪ ਕੇ ਆ ਗਏ ਨੇ। ਉਹਨਾਂ ਨੇ ਆਣ ਕੇ ਪਹਿਲਾਂ ਮੇਨ ਗੇਟ ਤੋੜਿਆ, ਫਿਰ ਉਸ ਤੋਂ ਬਾਅਦ ਕਮਰਾ ਤੋਂ ਕਮਰਾ ਤੋੜਿਆ। ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ, ਜੋ ਪ- ਪੈਸਾ ਪਿਆ, ਰੁਪਈਆ ਪਿਆ ਦਾ ਸੀ, ਉਹ ਕੱਢ ਕੇ ਲੈ ਗਏ ਨੇ। ਨੁਕਸਾਨ ਜਿਹੜਾ ਕਾਫੀ ਹੋਇਆ, ਹਾਲੇ ਅਸੀਂ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕੇ ਕਿ ਕੋਈ ਮਤਲਬ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ। ਜਿਹੜਾ ਜਿੰਨਾ ਹੀ ਗਹਿਣਾ ਹੈਗਾ ਸੀ, ਉਹ ਸਾਰਾ ਲੈ ਗਏ ਨੇ। ਅਸੀਂ ਰਾਤੀ ਸੱਤ ਵਜੇ ਬੱਚੇ ਆਏ ਨੇ ਘਰ, ਮੈਂ ਦਿੱਲੀ ਜਾ ਰਿਹਾ ਜਾਣਾ ਸੀ, ਟ੍ਰੇਨ ਲੇਟ ਹੋ ਗਈ, ਉਹਦੇ ਪੰਜ ਘੰਟੇ ਟ੍ਰੇਨ ਲੇਟ ਸੀ ਅਤੇ ਮੈਂ ਸਟੇਸ਼ਨ 'ਤੇ ਬੈਠਾ ਹੋਇਆ ਸਾਂ। ਇਹ ਜਦੋਂ ਸੱਤ ਵਜੇ ਘਰ ਆਏ ਨੇ, ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਹੋਏ ਨੇ। ਇਹਨਾਂ ਨੇ ਇਹ ਇਹਨਾਂ ਨੂੰ ਪਤਾ ਲੱਗਾ, ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਸਟੇਸ਼ਨ ਤੋਂ ਫਿਰ ਅ, ਵਾਪਸ ਆ ਗਿਆ। ਦੋ ਜੈਂਟਸ ਨੇ, ਇੱਕ ਲੇਡੀਜ਼ ਹੈ ਜੀ ਸ਼ਾਮਲ ਹੈ। ਉਹ ਕਾਫੀ ਚਿਰ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ, ਨਜ਼ਰ ਆਈ ਵੀ ਉਹ ਬੀੜੀਆਂ ਪੀ ਰਹੀ ਹੈ ਅਤੇ ਉਹ ਰਲ ਕੇ ਉਹਨਾਂ ਨੇ ਮਤਲਬ ਕਿ ਅੰਦਰ ਆਣ ਕੇ ਚੋਰੀ ਕਰ ਲਿਆ, ਕੰਧ ਟੱਪ ਕੇ ਚੋਰੀ ਕੀਤੀ।
ਦਿਨ ਦਿਹਾੜੇ ਇਹ ਵਾਰਦਾਤ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ 'ਚ ਹੋਈ ਹੈ। ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਕਿਸੇ ਭੇਤੀ ਵੱਲੋਂ ਇਹ ਕਾਰਾ ਕਰਵਾਇਆ ਗਿਆ ਹੋ ਸਕਦਾ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਢੇ ਕੁ ਬਾਰਾਂ ਵਜੇ ਘਰੋਂ ਸਾਰੇ ਪਰਿਵਾਰ ਚਲਾ ਗਿਆ ਸੀ, ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਇਹਨਾਂ ਦੀ ਕੰਧ ਟੱਪ ਕੇ ਅੰਦਰੋਂ ਚੋਰੀ ਕੀਤੀ ਹੈ, ਜਿਹੜਾ ਹੁਣ ਤੱਕ ਪ੍ਰਾਈਮ ਫੀਸ ਪਤਾ ਲੱਗਾ। ਅਸੀਂ ਵੀ ਪ੍ਰੀਮੀਅਰ ਇਨਵੈਸਟੀਗੇਸ਼ਨ ਨੂੰ ਅੰਜਾਮ ਦੇ ਦਿੱਤਾ। ਇਹ ਮੈਨੂੰ ਜੋ ਸਾਹਮਣੇ ਸਾਹਮ- ਲ- ਲੱਗ ਰਿਹਾ ਪ੍ਰੀਮੀਅਰ, ਇੱਕ ਭੇਤੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ ਐਂਗਲ ਨਜ਼ਰ ਨਹੀਂ ਆਇਆ। ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ, ਬਾਕੀ ਅਸੀਂ ਹਰ ਐਂਗਲ ਤੇ ਕੰਮ ਕਰਾਂਗੇ ਤੇ ਚੋਰੀ।